ਨੇ ਜੇ ਆਨਕੋ ਕੀ ਮਾਮਲਾ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕਕਰ ਸਾਹਿਬ ਆਈਪੀਐਸ ਅਤੇ ਸ਼੍ਰੀ ਅਜੀਤ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਜੀ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਈ ਗਿਆ ਨਸ਼ੀਬੋਦ ਜਿਹੜੇ ਅੰਸਰ ਨੇ ਤਸਕਰ ਨੇ ਅਤੇ ਹੋਰ ਗੈਰਕਾਨੂੰਨੀ ਅੰਸਰ ਬੋਦ ਕਿਉਂਕਿ ਲੋਕ ਸਭਾ ਇਲੈਕਸ਼ਨ ਚੱਲ ਰਹੇ ਨੇ ਅਤੇ ਟਕਉਣ ਜਾਤਾ ਲਾਗੂ ਹੋਇਆ ਹੋਇਆ ਵਾ ਇਸੇ ਤਹਿਤ ਕਾਰਵਾਈ ਕਰਦੇ ਹੋਏ ਇਨਚਾਰਜ ਸੀਏ 2 ਇੰਸਪੈਕਟਰ ਕਰਨਦੀਪ ਸਿੰਘ ਨੇ ਆਪਣੀ ਟੀਮ ਦੇ ਨਾਲ ਇੱਕ ਔਰਤ ਵੀਨਾ ਅਤੇ ਉਸਦਾ ਲੜਕਾ ਕਰਨ ਨੂੰ ਕਾਬੂ ਕੀਤਾ ਵਾ ਜੋ ਤਵਨ ਕਲੋਨੀ ਫਰੋਜਪੁਰ ਦੇ ਰਹਿਣ ਵਾਲੇ ਨੇ ਇਹਨਾਂ ਤੋਂ ਬਿੱਲੂ ਟਾਪੇ ਮਾਰਟਨ ਤੋਂ ਬੱਬੂ ਕੀਤਾ ਤਸੌਗ੍ਰਾਮ ਹੀਰਾ ਨਰੰਦ ਕੀਤੀ ਹੈ ਜਿਹੜੀ ਔਰਤ ਬੀਨਾ ਵਾ ਇਹਦੇ ਵਿਰੁੱਧ ਕਥਾਣਾ ਸਿਟੀ ਫਰੋਜਪੁਰ ਦੇ ਵਿੱਚ ਪਹਿਲਾਂ ਵੀ ਬਗਤਮਾ ਦਰਜ ਹੈ ਐਨਡੀਪੀਐਸ ਦਾ ਹੀ ਹੈ ਕਿ ਕਿੱਥੋਂ ਨਸ਼ਾ ਲੈ ਕੇ ਆਂਦੇ ਸੀ ਕਿੱਥੇ ਜਾ ਰਹੇ ਸੀ ਉਹਦੀ ਸੋਦੀ ਤਫਤੀਸ਼ ਚੱਲ ਰਹੀ ਹੈ ਤੇ ਹੋਰ ਐਮ ਖੁਲਾਸੇ ਹੋਣਗੇ ਤੇ ਅ ਸਰ ਇਹ ਪਤਾ ਲੱਗਿਆ ਕਿ ਕਿੰਨੀ ਕੀ ਦੇਰ ਤੋਂ ਕੰਮ ਕਰ ਰਹੇ ਇਹ ਤੇ ਭੰਡੇ ਕਿਵੇਂ ਆਈ ਸੀ ਉਹ ਵੈਰੀਫਾਈ ਕਰ ਰਹੇ ਆ ਜੀ ਇਹਦਾ ਰਮਾਨ ਲੈ ਕੇ ਤਸਦੀਕ ਕਰ ਰਹੇ ਆ ਕਿ ਕਿਨੂੰ ਕਿਨੂੰ ਸਪਲਾਈ ਕਰਨਾ ਸੀ ਬੈਕਵਰਡ ਫਾਰਵਰਡ ਲਿੰਕ ਦੀ